ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਭਾਰਤ ਸਰਕਾਰ ਦੀ ਬੜੀ ਸੋਚੀ ਸਮਝੀ ਨੀਤੀ ਹੈ ਸਾਮ ਦਾਮ ਦੰਡ ਭੇਦ ਦੀ, ਵੀ ਜਾਣੀ ਜੇ ਕੋਈ ਬੰਦਾ ਸਾਡੇ ਨਾਲ ਆਉਣ ਲਈ ਪਿਆਰ ਨਾਲ ਆਉਂਦਾ ਉਹਨੂੰ ਪਿਆਰ ਨਾਲ ਲੈ ਆਈਏ, ਜੇ ਉਹ ਲਾਲਚ ਨਾਲ ਆਉਂਦਾ ਤਾਂ ਲਾਲਚ ਨਾਲ ਲੈ ਆਈਏ, ਮਾਨ ਸਨਮਾਨ ਦਿੱਤੇ ਆਉਂਦਾ ਤਾਂ ਉਹਦੇ ਨਾਲ ਲੈ ਆਈਏ, ਨਹੀਂ ਆਉਂਦਾ ਤਾਂ ED CBI ਦੇ ਡਰਾਬਿਆਂ ਦੇ ਨਾਲ, ਇਨਕਮ ਟੈਕਸ ਦੇ ਛਾਪਿਆਂ ਦੇ ਨਾਲ ਆਪਦੇ ਨਾਲ ਲੈ ਲਓ। ਇਹ ਸਾਰੇ ਢੰਗ ਤਰੀਕੇ ਉਹ ਅਪਣਾਉਂਦੇ ਆ ਤੇ ਇਸੇ ਨਾਲ ਉਹ ਰਾਜ ਕਰ ਰਹੇ ਆ ਪਿਛਲੇ 11-12 ਸਾਲ ਤੋਂ। ਤੇ ਉਸ ਦੇ ਤਹਿਤ ਹੁਣ ਜਿਹੜੇ ਕੁਛ ਭਾਰਤ ਸਰਕਾਰ ਵੱਲੋਂ ਇਨਾਮ, ਸਨਮਾਨ, ਪੁਰਸਕਾਰ ਦਿੱਤੇ ਜਾਂਦੇ ਆ, ਉਹਨਾਂ ਦੇ ਵਿੱਚ ਵੀ ਇਸ ਗੱਲ ਦਾ ਖਾਸ ਧਿਆਨ ਰੱਖਿਆ ਜਾ ਰਿਹਾ ਹੈਗਾ। ਅਸੀਂ ਦੇਖਦੇ ਹਾਂ ਵੀ ਚਾਹੇ ਉਹ ਭਾਰਤ ਰਤਨ ਦੇ ਸਨਮਾਨ ਹੋਣ ਤੇ ਚਾਹੇ ਜਿਹੜੇ ਪਦਮ ਸ਼੍ਰੀ, ਪਦਮ ਵਿਭੂਸ਼ਣ, ਪਦਮ ਭੂਸ਼ਣ, ਸਾਰੇ ਜਿਹੜੇ ਵੀ ਮਰਜ਼ੀ ਹੋਣ, ਉਹਨਾਂ ਸਾਰਿਆਂ ਦੇ ਵਿੱਚ ਇਸ ਨੀਤੀ ਨੂੰ ਕੇਂਦਰ 'ਚ ਰੱਖ ਕੇ ਮੋਦੀ ਸਰਕਾਰ ਇਹ ਸਾਰਾ ਕੁਛ ਕਰਦੀ ਹੈ। ਤੇ ਸਾਨੂੰ ਪਤਾ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੇ ਉੱਘੇ ਆਗੂ ਹੁੰਦੇ ਸੀਗੇ ਸੁਖਦੇਵ ਸਿੰਘ ਢੀਂਡਸਾ ਜੀ, ਰਾਜ ਸਭਾ ਦੇ ਉਹ ਮੈਂਬਰ ਰਹੇ। ਅੰਦਰ ਖਾਤੇ ਹਾਲਾਂਕਿ BJP ਅਕਾਲੀਆਂ ਦਾ ਸਮਝੌਤਾ ਸੀ, ਉਦੋਂ ਤਾਂ ਅਜੇ ਨਹੁੰ ਤੇ ਮਾਸ ਦਾ ਰਿਸ਼ਤਾ ਟੁੱਟਿਆ ਨਹੀਂ ਸੀਗਾ, ਤੇ ਉਸ ਟਾਈਮ ਉਹਨਾਂ ਨੂੰ ਅੰਦਰ ਖਾਤੇ ਲਾ ਕੇ ਉਹਨਾਂ ਨੂੰ ਇੱਕ ਪਦਮ ਸ਼੍ਰੀ ਦਾ ਇਨਾਮ ਦੇ ਦਿੱਤਾ ਸੀਗਾ। ਬਾਅਦ ਦੇ ਵਿੱਚ ਸਾਨੂੰ ਸਾਰਿਆਂ ਨੂੰ ਪਤਾ ਲੱਗਿਆ ਜਦੋਂ ਬਿੱਲੀ ਥੈਲੇ ਤੋਂ ਬਾਹਰ ਆਈ ਕਿ ਢੀਂਡਸਾ ਸਾਹਿਬ ਤਾਂ ਆਪਣੀ ਪਾਰਟੀ ਅਕਾਲੀ ਦਲ ਦੇ ਵਿਰੁੱਧ ਜਾ ਕੇ BJP ਦਾ ਸਮਰਥਨ ਵੀ ਕਰਦੇ ਰਹੇ ਤੇ ਆਪਣਾ ਇੱਕ ਵੱਖਰਾ ਦਲ ਵੀ ਬਣਾਇਆ ਤੇ BJP ਦੇ ਨਾਲ ਰਲ ਕੇ ਚੋਣਾਂ ਵੀ ਲੜੀਆਂ। ਇਹ ਅਸੀਂ ਸਾਰਿਆਂ ਨੇ ਦੇਖੀਆਂ ਗੱਲਾਂ। ਤੇ ਇੱਕ ਹੋਰ ਪਿੱਛੇ 2024 ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਿਹੜੇ ਭਾਰਤ ਰਤਨ ਦਿੱਤੇ ਗਏ, ਉਹਦੇ 'ਚ ਸਾਬਕਾ ਪ੍ਰਧਾਨ ਮੰਤਰੀ ਚੌਧਰੀ ਚਰਨ ਸਿੰਘ ਨੂੰ ਵੀ ਇਹ ਇਨਾਮ ਦੇਣ ਦਾ ਫੈਸਲਾ ਕਰਿਆ ਤੇ ਉਹਦੇ ਮੁੰਡੇ ਦੇ, ਉਹਦੇ ਪੋਤੇ ਦੇ ਨਾਲ, ਜੈਂਤ ਚੌਧਰੀ ਦੇ ਨਾਲ, ਜਿਹੜੇ ਕਿ ਰਾਸ਼ਟਰੀ ਲੋਕ ਦਲ ਦੇ ਆਗੂ ਨੇ ਤੇ ਪੱਛਮੀ ਯੂਪੀ ਦੇ ਵਿੱਚ ਕੁਝ ਥਾਵਾਂ ਤੇ ਪ੍ਰਭਾਵ ਰੱਖਦੇ ਹੈ, ਉਹਨਾਂ ਦੇ ਨਾਲ ਇਹ ਸਿਆਸੀ ਸੌਦਾ ਕੀਤਾ ਗਿਆ ਭਾਰਤ ਰਤਨ ਦਾ। ਤੇ ਉਹ ਜਿਹੜੇ ਪਹਿਲਾਂ ਅਖਿਲੇਸ਼ ਯਾਦਵ ਦੀ ਪਾਰਟੀ ਦੇ ਨਾਲ ਸਾਂਝਾ ਅਲਾਇੰਸ ਸੀ ਉਹਦਾ, ਤੇ ਉਹ ਉੱਧਰੋਂ ਅਲਾਇੰਸ ਤੋੜ ਕੇ BJP ਦੇ ਅਲਾਇੰਸ 'ਚ ਸ਼ਾਮਲ ਹੋ ਗਏ। ਬਿਹਾਰ ਦੇ ਸਾਬਕਾ ਮੁੱਖ ਮੰਤਰੀ ਚੌਧਰੀ ਆਪਣੇ ਕਰਪੂਰੀ ਠਾਕੁਰ ਜੀ, ਜਿਨ੍ਹਾਂ ਨੇ 70ਵਿਆਂ ਦੇ ਵਿੱਚ ਰਿਜ਼ਰਵੇਸ਼ਨ ਨੀਤੀ ਲਾਗੂ ਕੀਤੀ ਸੀ ਤੇ ਉਸ ਟਾਈਮ ਦੀ ਭਾਰਤੀ ਜਨਸੰਘ BJP ਦੀ ਪਹਿਲੀ ਜਿਹੜੀ ਪਾਰਟੀ ਹੁੰਦੀ ਸੀ, ਉਹਨਾਂ ਨੇ ਉਹਦਾ ਡਟ ਕੇ ਵਿਰੋਧ ਕਰਿਆ ਸੀ, ਸਰਕਾਰ ਨੂੰ ਬਰਖਾਸਤ ਕਰਨ ਤੱਕ ਦੀਆਂ ਮੰਗਾਂ ਤੱਕ ਗਏ ਸੀਗੇ, ਤੇ ਉਸ ਨੂੰ ਵੀ ਭਾਰਤ ਰਤਨ ਦੇ ਕੇ ਉਸ ਪਰਿਵਾਰ ਨੂੰ ਜੋੜਿਆ ਗਿਆ ਤੇ ਬਿਹਾਰ ਦੇ ਵਿੱਚ ਸੁਨੇਹਾ ਦਿੱਤਾ ਗਿਆ ਵੀ ਅਸੀਂ ਤਾਂ ਜਿਹੜੇ ਪਛੜੇ ਲੋਕ ਹੈ ਉਹਨਾਂ ਦੇ ਬਹੁਤ ਹੀ ਜ਼ਿਆਦਾ ਹੱਕ 'ਚ ਹਾਂ। ਤੇ ਇਸ ਤਰ੍ਹਾਂ ਨਾਲ ਉਹਨਾਂ ਨੇ ਸਾਬਕਾ ਪ੍ਰਧਾਨ ਮੰਤਰੀ ਚੰਦਰ ਸ਼ੇਖਰ ਦੇ ਪਰਿਵਾਰ ਨਾਲ, ਸਾਬਕਾ ਪ੍ਰਧਾਨ ਮੰਤਰੀ ਜਿਹੜੇ ਹੈਗੇ ਹੈ ਆਪਣੇ ਨਰਸਿਮਹਾ ਰਾਓ ਜੀ, ਇਹਨਾਂ ਦੇ ਪਰਿਵਾਰਾਂ ਨਾਲ ਵੀ ਇਸ ਤਰ੍ਹਾਂ ਨਾਲ ਲਈਏ ਬਈਏ ਕੀਤੇ ਹੈ। ਤੇ ਜਿਹੜੇ ਬੰਦਿਆਂ ਨੂੰ ਇਹ ਜਿਉਂਦੇ ਜੀ ਗਾਲਾਂ ਕੱਢਦੇ ਰਹੇ, ਉਹਨਾਂ ਦੇ ਅਹੁਦਿਆਂ ਦੇ ਵਿਰੁੱਧ ਮੁਜ਼ਾਹਰੇ ਕਰਦੇ ਰਹੇ, ਬਾਅਦ ਦੇ ਵਿੱਚ ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਪਤਿਆਉਣ ਲਈ ਤਾਂ ਕਿ ਕਾਂਗਰਸ ਦੇ ਵਿਰੁੱਧ ਇੱਕ ਵੱਡਾ ਮੁਹਾਜ਼ ਖੜ੍ਹਾ ਕੀਤਾ ਜਾ ਸਕੇ, ਉਹ ਇਹ ਸਾਰੀਆਂ ਗੱਲਾਂ ਨੂੰ ਵਰਤਦੇ ਹੈ। ਹੁਣ ਜਿਹੜੀਆਂ ਤਾਜ਼ਾ ਗੱਲਾਂ ਨੇ, ਜਿਹੜੇ ਹੁਣ 26 ਜਨਵਰੀ ਦੇ ਉੱਤੇ ਪਦਮ ਭੂਸ਼ਣ, ਪਦਮ ਵਿਭੂਸ਼ਣ ਵਗੈਰਾ ਪਦਮ ਸ਼੍ਰੀ ਦਿੱਤੇ ਹੈ ਜਿਹੜੇ, ਉਹਦੇ ਵਿੱਚ ਵੀ ਇਹ ਰਾਜਨੀਤੀ ਸਾਫ਼ ਦਿਸ ਰਹੀ ਹੈ। ਉਹਨਾਂ ਨੇ ਅੱਡ ਅੱਡ ਥਾਵਾਂ 'ਤੇ ਕੁਛ ਲੋਕਾਂ ਨੂੰ ਇਹ ਚੁਣ ਕੇ ਦਿੱਤੇ ਹੈ। ਕੇਰਲਾ ਦੇ ਵਿੱਚ ਮਾਰਕਸਵਾਦੀ ਪਾਰਟੀ ਜਿਹੜੇ CPIM, Communist Party of India Marxist ਦੇ ਉੱਘੇ ਆਗੂ ਰਹੇ, ਮੁੱਖ ਮੰਤਰੀ ਰਹੇ ਕੇਰਲਾ ਦੇ, ਤੇ ਬੜਾ ਸਤਿਕਾਰ ਹੈ ਉਹਨਾਂ ਦਾ ਕੇਰਲਾ ਦੇ ਵਿੱਚ। ਪਿੱਛੇ ਜਿਹੇ ਉਹ ਸਾਨੂੰ ਵਿਛੋੜਾ ਦੇ ਗਏ, ਕਾਮਰੇਡ ਅਛੂਤਾਨੰਦਨ, VS ਅਛੂਤਾਨੰਦਨ, ਉਸ ਨੂੰ ਵੀ ਇਹ ਇਨਾਮ ਉਹਨਾਂ ਨੇ ਪੁਰਸਕਾਰ ਦਿੱਤਾ ਹੈ, ਜਾਣਬੁੱਝ ਕੇ ਦਿੱਤਾ ਹੈ ਤਾਂ ਕਿ ਕੇਰਲਾ ਦੇ ਵਿੱਚ ਅਸੀਂ ਉਹਨਾਂ ਦੇ ਨਾਂ ਦੇ ਉੱਤੇ ਪੈਰ ਪਸਾਰ ਸਕੀਏ, ਜਿਹੜੇ ਕੋਈ ਨਾਰਾਜ਼ ਬੰਦੇ ਹੈ ਉਹਨਾਂ ਨੂੰ ਨਾਲ ਲੈ ਸਕੀਏ। ਸੋ BJP ਦੀ ਇਹ ਇੱਕ ਬੜੀ ਕੋਝੀ ਚਾਲ ਹੈ ਇੱਕ ਇਸ ਤਰ੍ਹਾਂ ਦੇ ਨਾਲ ਵੀ ਬਾਕੀ ਦੇਸ਼ ਦੇ ਹਿੱਸਿਆਂ 'ਚ ਵੀ ਹੈ। ਤੇ ਹਾਲਾਂਕਿ ਦਲਿਤਾਂ ਦੇ ਵਿਰੁੱਧ ਕਿੰਨਾ ਕੁਛ ਹੁੰਦਾ ਹੈ, ਉਹਦੀ ਗੱਲ ਵੀ ਤੁਹਾਡੇ ਨਾਲ ਹੁਣੀ ਮੈਂ ਕਰਨ ਲੱਗਿਆ। ਤੇ ਸਾਡੇ ਜਲੰਧਰ ਦੇ ਵਿੱਚ ਜਿਹੜਾ ਡੇਰਾ ਸੱਚਖੰਡ ਬੱਲਾਂ ਹੈ, ਉਸ ਦੇ ਜਿਹੜੇ ਮੁਖੀ ਨੇ, ਜਿਹੜੇ ਉਹ ਸੰਤ ਨਿਰੰਜਣ ਦਾਸ ਜੀ, ਉਹਨਾਂ ਨੂੰ ਪਦਮ ਸ਼੍ਰੀ ਇਨਾਮ ਪੁਰਸਕਾਰ ਦਿੱਤਾ ਹੈ ਤੇ ਮੋਦੀ ਜੀ ਕੱਲ੍ਹ ਨੂੰ ਉੱਥੇ ਉਹਨਾਂ ਨੂੰ ਮਿਲਣ ਵੀ ਆ ਰਹੇ ਹੈ। ਉਹਨਾਂ ਨੂੰ ਦੇਣਾ ਚੰਗਾ ਜਾਂ ਮਾੜਾ, ਇਸ ਗੱਲ ਦੀ ਮੈਰਿਟ ਜਾਂ ਡੀਮੈਰਿਟ 'ਚ ਪੈਣ ਦੀ ਬਜਾਏ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਇਹ ਸਾਰੇ ਹੈਗੇ ਆ, ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਨੇ। ਇਹ ਕੋਈ ਮਾਣ ਸਨਮਾਨ ਨਹੀਂ, ਇਹ BJP ਦਾ ਪੀਲਾ ਪਟਕਾ ਪਹਿਨਾਉਣ ਦਾ ਸਿੱਧਾ ਜਿਹਾ ਤਰੀਕਾ ਹੈਗਾ ਇੱਕ। ਤੇ ਦੂਜੇ ਬੰਨੇ ਜੇ ਸੱਚਖੰਡ ਵਾਲਿਆਂ ਬਾਬਿਆਂ ਦਾ ਸਨਮਾਨ ਉਹ ਕਰਦੇ ਹੈ ਤਾਂ ਅਸਲੀ ਸਨਮਾਨ ਕਦੋਂ ਹੋਵੇ, ਉਹ ਜ਼ਰਾ ਸੋਚਣ ਦੀ ਲੋੜ ਹੈ। ਪਿਛਲੇ ਕੁਝ ਮਹੀਨੇ ਪਹਿਲਾਂ ਹਾਈ ਕੋਰਟ ਦੇ ਇੱਕ ਸਾਬਕਾ ਜੱਜ ਜਿਹੜੇ ਐਸ ਮੁਰਲੀਧਰ ਨੇ, ਉਹਨਾਂ ਨੇ ਭਾਸ਼ਣ ਕਰਦਿਆਂ ਹੋਇਆਂ ਦੱਸਿਆ ਸੀ ਵੀ ਇਲਾਹਾਬਾਦ ਹਾਈ ਕੋਰਟ ਦੇ ਵਿੱਚ ਇੱਕ ਜੱਜ ਬਦਲ ਕੇ ਆਉਂਦਾ ਹੈ, ਜਦੋਂ ਨਵੀਂ ਸੀਟ 'ਤੇ ਬਹਿਣ ਤੋਂ ਪਹਿਲਾਂ ਉਹ ਸਾਰੇ ਚੈਂਬਰ ਨੂੰ ਗੰਗਾ ਜਲ ਨਾਲ ਛਿੜਕਾਅ ਕਰਕੇ ਉਹਨੂੰ ਪਵਿੱਤਰ ਕਰਦਾ ਵੀ ਕਿਉਂਕਿ ਉਦੋਂ ਪਹਿਲਾਂ ਇੱਕ ਦਲਿਤ ਜੱਜ ਉੱਥੇ ਬੈਠਾ ਸੀਗਾ। ਜੇ ਦਲਿਤਾਂ ਦੇ ਨਾਲ ਇੰਨੀ ਨਫ਼ਰਤ ਹੈ ਤੇ ਉਸ ਜੱਜ ਦੇ ਖਿਲਾਫ ਕੋਈ ਐਕਸ਼ਨ ਨਹੀਂ ਗਾ ਹੈ। ਇਸ ਤਰ੍ਹਾਂ ਨਾਲ ਰੋਜ਼ਾਨਾ ਇਹ ਦਲਿਤਾਂ ਦੇ ਵਿਰੁੱਧ ਜਿਹੜਾ ਹੈ ਪ੍ਰਾਪੇਗੰਡਾ ਹੋ ਰਿਹਾ ਹੈ ਉਹਨਾਂ ਦੇ ਖਿਲਾਫ। ਆ ਹੁਣ ਦੇਖ ਲਓ ਕਿੱਡਾ ਵੱਡਾ ਹਊਆ ਖੜ੍ਹਾ ਕਰਕੇ ਹਟੇ ਹੈ ਅਤੇ BJP ਦੇ ਆਗੂ ਉਹਨਾਂ ਦੇ ਵਿੱਚ ਹਰ ਥਾਂ 'ਤੇ ਮੂਹਰੇ ਹੁੰਦੇ ਹੈ। ਅਤੇ ਇਸ ਤਰ੍ਹਾਂ ਨਾਲ ਇੱਕ ਡੇਰਾ ਸੱਚਾ ਸੌਦਾ ਨੂੰ ਇਹ ਸਨਮਾਨ ਦੇ ਕੇ ਉਹ ਸਮਝਣ ਵੀ ਦਲਿਤ ਜਿਹੜੇ ਆ ਉਹ ਸਾਡੇ ਕੀਤੇ ਕੁਕਰਮਾਂ ਨੂੰ ਭੁੱਲ ਜਾਣਗੇ, ਇਹ ਗੱਲ ਉਹ ਭੁਲੇਖੇ 'ਚ ਨੇ। ਲੋਕਾਂ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਵੀ ਜਿਹੜੇ ਬੰਦੇ ਮਨੂ ਸਮ੍ਰਿਤੀ ਦੇ ਧਾਰਨੀ ਨੇ ਉਹ ਕਦੇ ਦਲਿਤਾਂ ਦੇ ਪੱਖੀ ਨਹੀਂ ਹੋ ਸਕਦੇ, ਉੱਤੋਂ ਖੇਖਣ ਪਖੰਡ ਜਿਹੜਾ ਮਰਜ਼ੀ ਕਰ ਲੈਣ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਉਹ ਇਹ ਹੈ ਕਿ ਕੱਲ੍ਹ ਇਕਨੋਮਿਕ ਸਰਵੇ, ਪਰਸੋਂ ਜਿਹੜਾ ਆਰਥਿਕ ਸਰਵੇਖਣ ਹੈ ਉਹ ਦੇਸ਼ ਦੀ ਜਿਹੜੀ ਫਾਈਨਾਂਸ ਮਿਨਿਸਟਰ ਹੈ ਨਿਰਮਲਾ ਸੀਤਾਰਮਨ ਜੀ ਨੇ ਪਾਰਲੀਮੈਂਟ 'ਚ ਪੇਸ਼ ਕੀਤਾ ਸੀਗਾ ਅਤੇ ਉਹਦੇ ਉੱਤੇ ਕੱਲ੍ਹ ਵੀ ਗੱਲ ਕੀਤੀ ਸੀ। ਅੱਜ ਉਹਦਾ ਇੱਕ ਹੋਰ ਪਹਿਲੂ ਦੇ ਉੱਤੇ ਤੁਹਾਡੇ ਨਾਲ ਗੱਲ ਕਰਨ ਲੱਗੇ ਹਾਂ। ਉਸ ਸਰਵੇਖਣ ਦੇ ਵਿੱਚ ਕਿਹਾ ਗਿਆ ਵੀ RTI act ਚੰਗਾ ਸੀਗਾ, ਇੱਕ ਜਿਹੜਾ ਹੈ ਉਹ ਸਰਕਾਰਾਂ ਤੋਂ ਜਵਾਬਦੇਹੀ ਦੀ ਮੰਗ ਕਰਾਉਂਦਾ ਸੀ, ਪਰ ਜਿਸ ਤਰ੍ਹਾਂ ਹੁਣ ਇਹ ਪ੍ਰਚਲਿਤ ਹੋ ਗਈ RTI, ਇਹ ਲੱਗਦਾ ਇਹ ਹੈ ਵੀ RTI ਪਾਉਣਾ ਅਤੇ ਪ੍ਰਾਪਤ ਕਰਨਾ ਹੀ ਆਪਣੇ ਆਪ 'ਚ ਇੱਕ ਨਿਸ਼ਾਨਾ ਹੈਗਾ, ਉਹਦੇ ਨਾਲ ਕੋਈ ਆ ਨਹੀਂ ਰਿਹਾ ਅਤੇ ਇਹਦੇ 'ਤੇ ਵਿਚਾਰ ਚਰਚਾ ਹੋਣੀ ਚਾਹੀਦੀ ਹੈ, ਜਾਣੀ ਕਿ RTI ਨੂੰ ਖਤਮ ਕਰਨ ਵਾਲੇ ਪਾਸੇ ਜਾ ਰਹੇ ਹੈ। ਪਿਛਲਿਆਂ ਸਮਿਆਂ ਦੇ ਵਿੱਚ ਮੋਦੀ ਸਰਕਾਰ ਨੇ RTI ਦੇ ਕਾਨੂੰਨ ਨੂੰ ਅੱਡ ਅੱਡ ਤਰ੍ਹਾਂ ਨਾਲ ਬਹੁਤ ਜ਼ਿਆਦਾ ਮਤਲਬ ਉਹਨੂੰ ਕਮਜ਼ੋਰ ਕੀਤਾ ਅਤੇ ਹੁਣ ਉਹਨੂੰ ਖਤਮ ਕਰਨ ਵਾਲੇ ਪਾਸੇ, ਜਿਵੇਂ ਮਨਰੇਗਾ ਖਤਮ ਕੀਤਾ, ਇਸੇ ਤਰ੍ਹਾਂ RTI ਨੂੰ ਖਤਮ ਕਰਨ ਦੇ ਉੱਤੇ ਤੁਲੀ ਹੋਈ ਹੈ ਸਰਕਾਰ, ਇਹ ਵੀ ਗੱਲ ਹੈ। ਅਤੇ ਜਿਹੜੀਆਂ ਆਰਥਿਕ ਨੀਤੀਆਂ ਨੇ ਉਹਨਾਂ ਦੇ ਵਿੱਚ ਵੀ ਜਿਹੜੇ ਈਕੋ ਸੈਂਸਟਿਵ ਜ਼ੋਨ ਨੇ, ਜਿੱਥੇ ਬਹੁਤ ਜ਼ਿਆਦਾ ਸੰਵੇਦਨਸ਼ੀਲਤਾ ਹੈ ਵਾਤਾਵਰਨ ਦੀ, ਦਰਿਆਵਾਂ ਦੇ ਕਿਨਾਰੇ ਹੈ, ਪਹਾੜਾਂ ਦੇ ਉੱਤੇ ਹੈ, ਹੋਰ ਥਾਵਾਂ 'ਤੇ ਹੈ, ਉਹਨਾਂ ਥਾਵਾਂ ਦੇ ਉੱਤੇ ਅੱਗੇ ਪਾਬੰਦੀ ਹੈ ਵੀ ਕੋਈ ਕਿਸੇ ਕਿਸਮ ਦੇ ਪ੍ਰੋਜੈਕਟ ਨਹੀਂ ਲੱਗ ਸਕਦੇ। ਪਰ ਹੁਣ ਇਕਨੋਮਿਕ ਸਰਵੇ ਕਹਿੰਦਾ ਵੀ ਉਹ ਉੱਥੇ ਥਾਂ 'ਤੇ ਪ੍ਰੋਜੈਕਟ ਲਾਏ ਜਾ ਸਕਦੇ ਆ, ਉਹ ਕੋਈ ਗੱਲ ਨਹੀਂ ਐਡੀ। ਜਾਣੀ ਵਾਤਾਵਰਨ ਦਾ ਵੀ ਪੂਰਾ ਤਹਿਸ ਨਹਿਸ ਕਰਨਾ ਅਤੇ ਤੁਹਾਡੇ RTI ਦਾ ਤੁਹਾਡਾ ਰਾਈਟ ਬਣਾ ਕੋਈ ਮਿਲੇ ਉਹਦੇ 'ਤੇ ਵੀ ਤਹਿਸ ਨਹਿਸ ਕਰਨਾ। ਇਹ ਆਰਥਿਕ ਸਰਵੇਖਣ ਇਹਨਾਂ ਦੋ ਗੱਲਾਂ ਦਾ ਘਾਣ ਕਰਨ ਵਾਲੇ ਪਾਸੇ ਨੂੰ ਸਾਨੂੰ ਤੁਰਿਆ। ਬਾਕੀ ਬਜਟ ਦੇਖਦੇ ਹਾਂ ਉਹਦੇ 'ਚ ਕੀ ਆਉਂਦਾ ਹੈ। ਅਗਲੀ ਗੱਲ ਇਹ ਹੈ ਕਿ ਇਲਾਹਾਬਾਦ ਹਾਈ ਕੋਰਟ ਦੇ ਵਿੱਚ ਤਿੰਨ ਜਣਿਆਂ ਨੇ ਜ਼ਮਾਨਤ ਦੀ ਅਰਜ਼ੀ ਲਾਈ। ਜਿਹੜੇ ਬੰਦੇ ਜਿਹੜੇ ਹੈ ਉਹ ਉਹਨਾਂ ਨੂੰ ਫੜਨ ਤੋਂ ਪਹਿਲਾਂ ਪੁਲਿਸ ਨੇ ਉਹਨਾਂ ਦੇ ਲੱਤਾਂ 'ਚ ਗੋਲੀਆਂ ਮਾਰੀਆਂ, ਜ਼ਖਮੀ ਕੀਤਾ ਅਤੇ ਉਹਨਾਂ ਨੂੰ ਫੜ ਕੇ ਅੰਦਰ ਦੇ ਦਿੱਤਾ, ਉਹ ਜੇਲ੍ਹ 'ਚ ਨੇ ਅਤੇ ਉਹਨਾਂ ਨੇ ਆਪਣੀ ਜਿਹੜੀ ਹੈ ਬੇਲ ਦੀ ਅਰਜ਼ੀ ਲਾਈ ਹੈ ਇਲਾਹਾਬਾਦ ਹਾਈ ਕੋਰਟ ਦੇ ਵਿੱਚ। ਉਸ ਹਾਈ ਕੋਰਟ ਦੇ ਜੱਜ ਸਾਹਿਬ ਦੀ ਟਿੱਪਣੀ ਇਹ ਹੈ ਵੀ ਯੂਪੀ ਦੇ ਵਿੱਚ ਇਸ ਕਿਸਮ ਦੇ ਅਖੌਤੀ ਝੂਠੇ ਮੁਕਾਬਲੇ ਤਾਂ ਆਮ ਹੀ ਗੱਲ ਬਣ ਗਈ ਵੀ ਸਧਾਰਨ ਤੋਂ ਸਧਾਰਨ ਜਿਹੜਾ ਕਿਸੇ ਦਾ ਕੋਈ ਅਪਰਾਧ ਹੈ, ਮੰਨ ਲਓ ਛੋਟੀ ਮੋਟੀ ਚੋਰੀ ਚਕਾਰੀ ਦਾ ਵੀ ਕੋਈ ਅਪਰਾਧ ਹੈ ਉਹਦੇ ਉੱਤੇ ਜਾਂ ਸ਼ੱਕ ਹੈ, ਉੱਥੇ ਵੀ ਉਹਨੂੰ ਉਹ ਗੋਲੀ ਦੇ ਨਾਲ ਚਲਾ ਕੇ ਮੁਕਾਬਲਾ ਦਿਖਾ ਕੇ ਹੀ ਉਹਨੂੰ ਗ੍ਰਿਫਤਾਰ ਕਰਿਆ ਜਾਂਦਾ। ਸਧਾਰਨ ਗ੍ਰਿਫਤਾਰੀਆਂ ਦਾ ਤਾਂ ਰਿਵਾਜ ਹੀ ਹਟ ਗਿਆ। ਸੋ ਇਹ ਜੋਗੀ ਸਰਕਾਰ ਦੇ ਉੱਤੇ ਆਪਣੇ ਆਪ 'ਚ ਬਹੁਤ ਵੱਡੀ ਟਿੱਪਣੀ ਹੈ। ਮੈਂ ਸਮਝਦਾ ਵੀ ਜੇ ਕੋਈ ਪੰਜਾਬ ਦੀ ਸਰਕਾਰ ਦਾ ਵੀ ਜੇ ਮਸਲਾ ਕਿਤੇ ਹਾਈ ਕੋਰਟਾਂ ਦੇ ਵਿੱਚ ਆ ਜੇ ਤਾਂ ਇੱਥੇ ਵੀ ਕੁਛ ਹੱਦ ਤੱਕ ਇਹ ਗੱਲਾਂ ਜਿਹੜੀਆਂ ਨੇ ਦਿਸ ਰਹੀਆਂ ਨੇ, ਜਿੱਥੇ ਪੁਲਿਸ ਸਟੇਟ ਬਣਦੀ ਜਾ ਰਹੀ ਹੈ, ਅੱਡ ਅੱਡ ਸੂਬੇ ਜਿਹੜੇ ਹੈ ਪੁਲਿਸ ਰਾਜ ਬਣਦੇ ਜਾ ਰਹੇ ਹੈ। ਲਾਸਟ ਗੱਲ ਦੋਸਤੋ, ਕਈ ਵਾਰ ਬੜੇ ਵੱਡੇ ਜਿਹੜੇ ਹੈ ਸਨਸਨੀਖੇਜ ਖੁਲਾਸੇ ਹੁੰਦੇ ਆ, ਕਈ ਖਬਰਾਂ ਇਸ ਕਿਸਮ ਦੀਆਂ ਆਉਂਦੀਆਂ ਨੇ ਤੇ ਉਹਨਾਂ ਨੂੰ ਮੀਡੀਆ ਇਸ ਤਰ੍ਹਾਂ ਨਾਲ ਪ੍ਰਚਾਰਦਾ, ਲੋਕਾਂ ਦੇ ਵਿੱਚ ਤਹਿਲਕਾ ਮਚ ਜਾਂਦਾ ਹੈ। ਪਿਛਲੇ 2024 ਦੀਆਂ ਚੋਣਾਂ ਤੋਂ ਬਾਅਦ ਆਂਧਰਾ ਪ੍ਰਦੇਸ਼ ਦੇ ਵਿੱਚ ਸਰਕਾਰ ਬਦਲੀ ਤੇ ਉੱਥੇ ਆ ਗਿਆ ਵੀ ਜਿਹੜੇ ਉੱਥੋਂ ਦਾ ਇੱਕ ਮਸ਼ਹੂਰ ਬਹੁਤ ਮੰਦਿਰ ਹੈਗਾ ਤਿਰੂਪਤੀ ਮੰਦਿਰ, ਉੱਥੇ ਜਿਹੜੇ ਲੱਡੂ ਵਰਤਾਏ ਜਾਂਦੇ ਹੈ ਉਹਦੀ ਮੈਨੇਜਮੈਂਟ ਵੱਲੋਂ, ਉਹਨਾਂ ਲੱਡੂਆਂ ਦੇ ਵਿੱਚ ਗਊ ਦੀ ਚਰਬੀ ਪਾਈ ਗਈ ਹੈ। ਉਹਦੀਆਂ ਖਬਰਾਂ ਲੱਗੀਆਂ, ਟੀਵੀ 'ਤੇ ਬਹਿਸ ਹੋਈ ਤੇ ਪੁਰਾਣੇ ਸਾਬਕਾ ਮੁੱਖ ਮੰਤਰੀ ਜਿਹੜੇ ਹੈਗੇ ਹੈ ਉਹਨਾਂ ਦੇ ਉੱਤੇ ਚਿੱਕੜ ਉਛਾਲੀ ਹੋਈ, ਕਿਉਂਕਿ ਉਹ ਧਾਰਮਿਕ ਤੌਰ 'ਤੇ ਈਸਾਈ ਮੱਤ ਨੂੰ ਮੰਨਦੇ ਆ। ਉਹ ਕਿਸੇ ਨੂੰ ਵੀ ਮੰਨਣ, ਅਗਲੇ ਦੀ ਮਰਜ਼ੀ ਹੈ, ਪਰ ਜਾਣ ਬੁੱਝ ਕੇ ਇਸ ਨੂੰ ਹਿੰਦੂ ਵਰਸਸ ਈਸਾਈ ਬਣਾ ਕੇ ਹਿੰਦੂ ਵੋਟ ਨੂੰ ਕੰਸੋਲੀਡੇਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਉੱਥੋਂ ਦੇ ਜਿਹੜੇ ਮੁੱਖ ਮੰਤਰੀ ਹੈ, ਜਿਹੜੇ ਤਾਂ ਆਪਣੇ ਆਂਧਰਾ ਪ੍ਰਦੇਸ਼ ਦੇ ਚੰਦਰ ਬਾਬੂ ਨਾਇਡੂ ਤੇ ਡਿਪਟੀ ਮੁੱਖ ਮੰਤਰੀ ਜਿਹੜੇ ਪਵਨ ਕਲਿਆਣ ਨੇ, ਉਹਨਾਂ ਨੇ ਡਟ ਕੇ ਇਸ ਦੇ ਉੱਤੇ ਬਿਆਨਬਾਜ਼ੀਆਂ ਕੀਤੀਆਂ ਨੇ। ਤੇ ਹੁਣ CBI ਨੇ ਜਿਹੜੀ ਰਿਪੋਰਟ ਪੇਸ਼ ਕੀਤੀ ਹੈ ਅਦਾਲਤ ਦੇ ਵਿੱਚ, ਉਸ ਰਿਪੋਰਟ ਦੇ ਵਿੱਚ ਜਿਹੜੀ ਚਾਰਜ ਸ਼ੀਟ ਫਾਈਲ ਕੀਤੀ ਹੈ, ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਵੀ ਉਹਨਾਂ ਲੱਡੂਆਂ ਦੇ ਵਿੱਚ ਗਊ ਦੀ ਚਰਬੀ ਦਾ ਕੋਈ ਅੰਸ਼ ਸਾਨੂੰ ਨਹੀਂ ਲੱਭਿਆ। ਜਾਣੀ ਪੁੱਟਿਆ ਪਹਾੜ ਨਿਕਲਿਆ ਚੂਹਾ। ਤੇ ਹੁਣ ਜਿਹੜਾ ਰਾਜਨੀਤਿਕ ਨੁਕਸਾਨ ਕਿਸੇ ਦਾ ਕਰ ਦਿੱਤਾ ਗਿਆ, ਉਹਦੀ ਭਰਪਾਈ ਕੌਣ ਕਰੂਗਾ? ਤੇ ਉਸ ਜਿਹੜੇ YSRCP ਦੇ ਆਗੂ ਨੇ ਚੰਦਰ ਸ਼ੇਖਰ ਆਪਣੇ, ਉਹਨਾਂ ਨੇ ਇਹਦੀ ਮੰਗ ਕੀਤੀ ਹੈ ਵੀ ਮੁੱਖ ਮੰਤਰੀ ਤੇ ਡਿਪਟੀ ਮੁੱਖ ਮੰਤਰੀ ਇਹਦੇ ਲਈ ਲੋਕਾਂ ਤੋਂ ਮਾਫੀ ਮੰਗਣ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।